ਦੋਸਤੋ, ਅੱਜ ਦੀ ਵੀਡੀਓ ਤਲਵੰਡੀ ਸਾਬੋ ਟਰੈਕਟਰ ਮੰਡੀ। ਮੰਡੀ ਪੂਰੀ ਫੁੱਲ ਭਰੀ ਹੈ ਤੇ ਸੌਦੇ ਨੇ ਜਿਹੜੇ ਸੀਜ਼ਨ ਤੋਂ ਬਾਅਦ ਪੂਰੇ ਹੋ ਰਹੇ ਨੇ ਮਿੱਤਰੋ। ਤੇ ਰਹੇ ਵੀ ਰੇਟ ਕੀ ਰਹਿਣਗੇ, ਆਪਾਂ ਸਾਰੀ ਜਾਣੂ ਕਰਵਾਉਣੇ ਆ ਤੁਹਾਨੂੰ। ਟਰੈਕਟਰ ਜਿਹੜਾ ਸਭ ਤੋਂ ਪਹਿਲਾਂ ਉਹ ਹੈਗਾ ਜੀ ਸੋਨਾਲੀਕਾ DI 35 ਦਾ, 2009 ਮਾਡਲ, ਪੰਜਾਬ ਨੰਬਰ ਹੈ, ਡਬਲ ਕਲੱਚ ਹੈ। ਕੀਮਤ ਇਹਦੀ 2,75,000 ਰੁਪਏ ਹੈ। ਆਈਸ਼ਰ 241 NC 99 model, 1,40,000 ਰੁਪਏ ਦੀ ਕੀਮਤ ਆ ਗਈ। ਅੱਗੇ ਆ ਗਿਆ ਮਿੱਤਰੋ ਸੋਨਾਲੀਕਾ DI 745, Rajasthan number ਹੈ ਇਹ, 2007 ਮਾਡਲ, 2,45,000 ਰੁਪਏ ਦੀ ਕੀਮਤ ਹੈ, ਡਬਲ ਕਲੱਚ ਦੇ ਵਿੱਚ ਹੈ। ਅੱਗੇ ਟਰੈਕਟਰ ਤੁਹਾਨੂੰ ਦਿਖਾ ਦੇਣੇ ਸਵਰਾਜ 735 FE tractor, model 96, ਕੀਮਤ ਆ ਗਈ 1,10,000 ਰੁਪਈਆ। ਫਾਰਮ ਟਰੈਕ 60 ਦਾ ਆ ਗਿਆ ਜੀ, ਮਾਡਲ ਆ ਗਿਆ 2006, ਕੀਮਤ ਆ ਗਈ 2,65,000 ਰੁਪਈਆ। ਅੱਗੇ ਸਟੈਂਡਰਡ ਆ ਗਿਆ 460, ਮਾਡਲ ਆ ਗਿਆ ਇਹ 2012, ਕੀਮਤ ਆ ਗਈ ਇਹਦੀ 3,85,000 ਰੁਪਈਆ। ਪੰਜਾਬ ਨੰਬਰ ਦਾ ਟਰੈਕਟਰ ਹੈ। ਸੋਨਾਲੀਕਾ DI 740 ਹੈ ਜੀ, 2010 ਮਾਡਲ, 2,35,000 ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਗੇ ਜੌਂਡੀਅਰ ਹੈ ਜੀ 5204, 2007 ਮਾਡਲ, 3,40,000 ਰੁਪਈਆ ਕੀਮਤ ਹੈ। ਟਾਇਰ ਪਿਛਲੇ ਜਮਾਂ ਨਵੇਂ ਹੈ ਜੀ। ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ ਮਹਿੰਦਰਾ 265, 21 ਮਾਡਲ, ਕੀਮਤ ਆ ਗਈ ਇਹਦੀ 4,45,000 ਰੁਪਈਆ। 3630 ਆ ਗਿਆ ਜੀ ਅੱਗੇ ਟਰੈਕਟਰ, 3630 ਮਾਡਲ ਆ ਗਿਆ ਜੀ 2018, ਪੰਜਾਬ ਨੰਬਰ ਦਾ ਟਰੈਕਟਰ ਹੈ। ਰੇਟ ਆ ਗਿਆ 6,30,000 ਰੁਪਈਆ। ਅੱਗੇ ਤੁਹਾਨੂੰ ਸਵਰਾਜ 744 ਟਰੈਕਟਰ ਦਿਖਾ ਦਿੰਦੇ ਹਾਂ ਜੀ, ਮਾਡਲ ਪੂਰਾ 2000, ਰੇਟ 2,50,000 ਰੁਪਈਆ। ਸੋਨਾਲੀਕਾ DI 750 2004 model, ਕੀਮਤ 3,15,000 ਰੁਪਈਆ। ਅੱਗੇ ਤੁਹਾਨੂੰ ਸਵਰਾਜ 855 ਦਿਖਾ ਦਿੰਦੇ ਜੀ, 2020 ਮਾਡਲ, 6,70,000 ਰੁਪਈਆ ਟਰੈਕਟਰ ਦੀ ਕੀਮਤ ਹੈ।
ਅੱਗੇ ਆ ਗਈ ਜੀ ਅਰਜਨ 555 ਜੀ, ਇਹ 2017 ਮਾਡਲ, 4,95,000 ਰੁਪਇਆ ਟਰੈਕਟਰ ਦੀ ਕੀਮਤ ਹੈ। PB 13 Sangrur ਦਾ ਨੰਬਰ ਹੈ ਜੀ। ਅੱਗੇ ਜੀ ਫਾਰਮ ਟਰੈਕ 35 ਵਾਲਾ ਆ ਗਿਆ, 2003 ਮਾਡਲ, 1,65,000 ਰੁਪਇਆ ਇਹ ਟਰੈਕਟਰ ਦੀ ਕੀਮਤ ਆ ਗਈ। ਅੱਗੇ ਤੁਹਾਨੂੰ ਪ੍ਰੀਤ 6049 ਦਿਖਾ ਦਿੰਦੇ ਆ, 2021 ਮਾਡਲ, ਕੀਮਤ 4,65,000 ਰੁਪਈਆ। ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ ਜੀ 55 ਟਰੈਕਟਰ ਹੈਗਾ, 2018 ਮਾਡਲ, 5,75,000 ਰੁਪਈਆ ਇਹ ਟਰੈਕਟਰ ਦੀ ਕੀਮਤ ਆ ਗਈ। ਫਾਰਮ ਟਰੈਕ ਦਿਖਾ ਦਿੰਦੇ ਆ ਜੀ, ਮਾਡਲ ਹੈਗਾ ਗਾ 2009, 2,65,000 ਰੁਪਈਆ ਇਹ ਟਰੈਕਟਰ ਦੀ ਕੀਮਤ ਆ ਗਈ। ਅੱਗੇ ਤੁਹਾਨੂੰ 855 ਟਰੈਕਟਰ ਦਿਖਾ ਦਿੰਦੇ ਆ ਜੀ, 2014 ਮਾਡਲ, ਕੀਮਤ ਪੂਰੀ 5 ਲੱਖ ਰੁਪਈਆ, ਪੰਜਾਬ ਨੰਬਰ ਟਰੈਕਟਰ ਹੈ। ਫੋਰਡ 3600 ਟਰੈਕਟਰ ਆ ਗਿਆ ਜੀ, ਮਾਡਲ 95, ਹਰਿਆਣਾ ਨੰਬਰ, 1,35,000 ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਮਹਿੰਦਰਾ 265 2003 ਮਾਡਲ, 1,90,000 ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਫਾਰਮ ਟਰੈਕ 60 2006 ਮਾਡਲ, 2,50,000 ਰੁਪਏ ਦੀ ਕੀਮਤ। ਅੱਗੇ ਐਸਰ ਆ ਗਿਆ ਜੀ 2001 ਮਾਡਲ, ਕੀਮਤ 1,35,000 ਰੁਪਈਆ। ਅੱਗੇ ਆ ਗਿਆ ਜੀ ਐਸਰ ਮਾਡਲ 82, ਰੇਟ 75,000 ਰੁਪਈਆ। ਲਓ ਜੀ, ਅੱਗੇ ਐਸਰ ਆ ਗਿਆ ਮਾਡਲ 95, ਰੇਟ 1,15,000। ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਨੇ ਆ ਜੀ ਜੌਨ ਡੀਅਰ 5050 E 2014 model, rate 4,60,000। ਅੱਗੇ ਸਵਰਾਜ 744 ਆ ਗਿਆ, ਮਾਡਲ 2003, 2,55,000 ਇਹਦੀ ਕੀਮਤ ਆ ਗਈ। ਕਿੰਨਾ ਮਾਡਲ ਆ ਬਾਈ ਇਹ?
11।
2011 ਮਾਡਲ 744, ਕੀ ਰੇਟ ਹੈ?
ਰੇਟ ਇਹਦਾ ਹੈਗਾ ਬਈ 3 ਲੱਖ।
3 ਲੱਖ ਰੁਪਈਆ।
35।
ਪੰਜਾਬ ਨੰਬਰ ਹੈ?
RJ NC ਨਾਮ ਹੋ ਜੂਗਾ।
ਰਾਜਸਥਾਨ ਨੰਬਰ ਹੈ, RC ਮਿਲ ਜੂ ਹੈ। ਤੇ ਕਿੰਨਾ ਬਾਈ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 83077।
ਹੈ?
83077।
830 77।
77। 90977।
90977। ਲੈ ਵੀ ਇਹ ਨੰਬਰ ਤੇ ਕਰ ਲਿਓ ਮਿੱਤਰੋ ਸੰਪਰਕ। ਉਹ ਵੀ ਨਾਲ ਵਾਲਾ ਵੀ ਆਪਣਾ ਹੀ ਹੈ।
ਸੋਨਾਲੀਕਾ ਕਿੰਨਾ ਮਾਡਲ?
ਮਾਡਲ ਹੈਗਾ 7।
7, ਰੇਟ
ਰੇਟ ਹੈਗਾ 1 ਲੱਖ, 1.5 ਲੱਖ।
1.5 ਲੱਖ ਰੁਪਈਆ। ਬਾਕੀ ਰੇਟ ਬਾਈ ਜਿਹੜਾ ਫੋਨ ਤੇ ਹੋ ਜਾਊਗਾ ਹਨਾ। ਅੱਗੇ ਤੁਹਾਨੂੰ ਇੰਡੋ ਫਾਰਮ ਦਿਖਾ ਦਿੰਦੇ ਆ, 3055 ਮਾਡਲ 13, ਰੇਟ 3,15,000 ਰੁਪਈਆ। ਇੱਧਰ ਆਈਸ਼ਰ ਖੜਾ 241 ਨਵਾਂ 22 ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ। ਰੇਟ ਦੀ ਗੱਲ ਕਰੀਏ 3,40,000 ਰੁਪਈਆ ਟਰੈਕਟਰ ਦੀ। ਤੇ ਅੱਗੇ ਤੁਹਾਨੂੰ ਸੋਨਾਲੀਕਾ DI 745 tractor ਦਿਖਾ ਦਿੰਦੇ ਆ, ਹਰਿਆਣਾ ਨੰਬਰ ਦਾ, 2015 ਮਾਡਲ, 3,60,000 ਰੁਪਈਏ ਦੀ ਕੀਮਤ ਹੈ। 55 ਦਿਖਾ ਦਿੰਦੇ ਆ ਜੀ, 2012 ਮਾਡਲ, 4,30,000 ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਅੱਗੇ HMT ਦਿਖਾ ਦਿੰਦੇ ਆ ਤੁਹਾਨੂੰ, 6522 2004 ਮਾਡਲ, ਕੀਮਤ ਆ ਗਈ ਇਹਦੀ 4,10,000। ਨਿਊ ਹੋਲੈਂਡ 3730 ਆ ਗਿਆ ਜੀ, 2019 ਮਾਡਲ, ਕੀਮਤ ਆ ਗਈ 6,45,000, ਪੰਜਾਬ ਨੰਬਰ ਹੈ। ਹੋਰ ਵੀ ਟਰੈਕਟਰ ਜਿਹੜੀ ਮੰਡੀ ਪੂਰੀ ਫੁੱਲ ਭਰੀ ਆ ਮਿੱਤਰੋ, ਹੋਰ ਵੀ ਤੁਹਾਨੂੰ ਮੈਂ ਦਿਖਾਉਣਾ ਟਰੈਕਟਰ। ਬਾਕੀ ਕਮੈਂਟ ਜ਼ਰੂਰ ਕਰ ਦਿਆ ਕਰੋ ਕਿਹੜੇ ਟਰੈਕਟਰ ਦੀ ਡਿਮਾਂਡ ਹੁੰਦੀ ਹੈ, ਉੱਦਾਂ ਦਾ ਟਰੈਕਟਰ ਜਿਹੜਾ ਤੁਹਾਨੂੰ ਮਿਲ ਜੂਗਾ। ਐਸਰ 485 ਹੈ ਜਿਹੜਾ, ਇਹ 18 ਮਾਡਲ ਹੈ, 4,15,000 ਰੁਪਏ ਦੀ ਕੀਮਤ ਹੈ। ਐਸਰ 241 ਹੈਗਾ ਜੀ, 11 ਮਾਡਲ, 1,75,000 ਰੁਪਈਆ ਕੀਮਤ। ਫਾਰਮ ਟਰੈਕ 60 ਵਾਲਾ ਆ ਗਿਆ, ਮਾਡਲ 2008, 2,65,000 ਰੁਪਈਆ ਕੀਮਤ ਆ ਗਈ ਇਹਦੀ। ਐਸਰ 241 17 ਮਾਡਲ ਹੈ, 2,45,000 ਰੁਪਈਆ ਕੀਮਤ ਹੈ। ਅੱਗੇ ਤੁਹਾਨੂੰ ਮੈਂ ਫਾਰਮ ਟਰੈਕ 97 ਮਾਡਲ ਦਿਖਾ ਦਿੰਦਾ, 1,30,000 ਰੁਪਈਆ ਟਰੈਕਟਰ ਦੀ ਕੀਮਤ ਹੈ। ਐਸਰ 241 ਆ ਗਏ 96 ਮਾਡਲ, 1,20,000 ਰੁਪਈਆ ਇਹਦੀ ਕੀਮਤ ਹੈ। ਅੱਗੇ ਆ ਗਿਆ ਜੀ 95 ਮਾਡਲ 735, 1,20,000 ਰੁਪਈਆ ਟਰੈਕਟਰ ਦੀ ਕੀਮਤ ਹੈ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕਿਸੇ ਭਰਾ ਨੇ ਕੋਈ ਵੀਡੀਓ ਬਣਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ, ਆਪਾਂ ਉਹਨਾਂ ਦੀ ਵੀਡੀਓ ਜਿਹੜੀ ਆਪਣੇ ਚੈਨਲ 'ਤੇ ਬਣਾ ਕੇ ਜਿਹੜੀ ਪਾ ਦਾਂਗੇ। ਸਵਰਾਜ 855 10 ਮਾਡਲ ਹੈ ਤੇ ਕੀਮਤ ਇਹਦੀ 3,55,000 ਹੈ। 855 14 ਮਾਡਲ ਹੈ ਜੀ, ਕੀਮਤ ਇਹਦੀ 4 ਲੱਖ ਕੁਛ ਰੁਪਈਏ ਉੱਤੇ ਮਟਾਇਆ ਪਿਆ ਹੈਗਾ। ਤੇ 855 11 ਮਾਡਲ ਹੈ ਜੀ, 3,90,000 ਰੁਪਈਆ ਇਹਦੀ ਕੀਮਤ ਹੈ। ਤੇ ਟਰਾਈ ਵੱਜੀ ਜਾਂਦੀ ਹੈ ਟਮਾਟਰੀ ਦੀ, ਸੋਨਾਲੀਕਾ ਦੀ, 735 ਦੀ। ਤੇ ਬਾਕੀ ਜਿਹੜੇ ਟਰੈਕਟਰ ਦੀ ਡਿਮਾਂਡ ਹੁੰਦੀ ਹੈ ਉਹ ਦੱਸਿਆ ਜ਼ਰੂਰ ਕਰੋ, ਆਪਾਂ ਉਸ ਤਰ੍ਹਾਂ ਦੀ ਵੀਡੀਓ ਜਿਹੜੀ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।